ਜੀ ਮਿੰਟੂ ਜੀ, ਮੈਂ ਨਾ ਗੱਲ ਤੋਰ ਰਿਹਾ ਸੀਗਾ ਕੰਚਨਪ੍ਰੀਤ ਹੋਰਾਂ ਬਾਰੇ, Tarn Taran ਤੋਂ Sukhwinder Kaur ਜੀ ਦੇ ਬੇਟੀ, ਤੇ ਉਦੋਂ ਤੁਸੀਂ ਦੱਸਿਆ ਸੀਗਾ ਕਿ ਭਾਈ, ਦੱਸਿਆ ਤੁਸੀਂ ਵੀ ਸੀਗਾ ਤੇ ਆਪਾਂ ਖਬਰ ਵੀ ਕੀਤੀ ਸੀਗੀ ਕਿ ਕਈ ਦੇ ਪੁਲਿਸ ਕਰਮਚਾਰੀਆਂ ਨੂੰ, ਅਫਸਰਾਂ ਨੂੰ ਵੀ ਝਾੜ ਪਈ ਕਿ ਭਾਈ ਤੁਸੀਂ ਗ੍ਰਿਫਤਾਰ ਕਿਉਂ ਨਹੀਂ ਕਰਦੇ। ਅੱਜ ਕਹਿੰਦੇ ਕਿ ਪੇਸ਼ੀ ਹੋਈ ਹੈ ਮਜੀਠਾ ਥਾਣੇ ਦੇ ਵਿੱਚ, ਤੇ ਹੁਣ ਉਹ ਕਾਫੀ ਦਿਨ ਵਿੱਚ ਲੁਕੇ ਜੇ ਰਹੇ, ਫਿਰ ਇੱਕਦਮ ਸਾਹਮਣੇ ਆ ਗਈ, ਕਹਾਣੀ ਸਮਝ ਨਹੀਂ ਆਈ।
ਕੰਚਨਪ੍ਰੀਤ ਬਾਰੇ ਕਿਹਾ ਗਿਆ ਕਿ ਉਹ ਬਾਹਰ ਚਲੇ ਗਈ ਆ ਜੀ, ਇਦਾਂ ਉਦਾਂ।
ਜੀ।
ਮੈਂ ਹਮੇਸ਼ਾ ਇੱਕ ਨਾ ਸ਼ਬਦ ਸਲਾਹ ਦੇਵਾਂਗਾ ਤੁਹਾਨੂੰ, ਇਸਤੇਮਾਲ ਕਰਿਆ ਕਰੋ ਇਸ ਸੂਰਤ ਦੇ ਵਿੱਚ। ਸੁਖਪਾਲ ਖਹਿਰਾ ਬਾਰੇ ਵੀ ਆਪਾਂ ਇੱਕ ਸ਼ਬਦ ਇਸਤੇਮਾਲ ਕੀਤਾ ਸੀਗਾ ਕਿ ਰੂਪੋਸ਼।
ਜੀ।
ਰੂਪੋਸ਼ ਸ਼ਬਦ ਠੀਕ ਰਹਿੰਦਾ।
ਹੂੰ।
ਸਾਡੇ ਮੀਡੀਆ ਦੇ ਵਿੱਚ ਜਿਹੜੇ ਸਾਡੇ ਸੱਜਣ ਹੈ, ਉਹ ਅਤੀ ਉਤਸ਼ਾਹਤ ਹੋ ਕੇ ਕਹਿ ਦਿੰਦੇ ਆ ਕਿ ਬਾਹਰ ਭੱਜ ਗਿਆ ਕੋਈ, ਬਾਹਰ ਭੱਜ ਗਿਆ, ਜਦ ਕਿ ਸਾਡੇ ਕੋਲ ਮਤਲਬ ਕਿ ਉਹਨਾਂ ਚੀਜ਼ਾਂ ਦਾ ਕੋਈ ਐਵੀਡੈਂਸ ਨਹੀਂ ਹੁੰਦਾ ਕਿ ਕੋਈ ਬੰਦਾ ਫਲਾਈ ਕਰ ਗਿਆ।
ਹੂੰ। ਜੀ। ਹੂੰ।
ਜਿਵੇਂ ਉਹ ਸੀਗਾ ਨਾ ਅੰਮ੍ਰਿਤਪਾਲ ਸਿੰਘ ਮਹਿਰੋਂ, ਉਹਦੇ 'ਚ ਤੇ ਇੱਕ ਸਟੇਟਮੈਂਟ ਸੀਗੀ ਪੁਲਿਸ ਦੀ ਆਫੀਸ਼ੀਅਲੀ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਇੱਥੋਂ ਚੜ੍ਹ ਕੇ ਬਈ ਫਲਾਣੇ ਦੇਸ਼ ਵਾਸਤੇ ਫਲਾਈ ਕਰ ਗਿਆ।
ਹੂੰ। ਜੀ।
ਉਹ ਤਾਂ ਹੋ ਗਿਆ ਅਧਿਕਾਰਤ।
ਹਾਂ, ਕਨਫਰਮੇਸ਼ਨ।
ਅਣ ਅਧਿਕਾਰਤ ਤੌਰ ਤੇ ਜਦੋਂ ਤੁਸੀਂ ਕਹੋਗੇ ਇਹ ਦਾਅਵਾ ਕੀਤਾ ਗਿਆ ਕਿ ਉਹ ਬਾਹਰ ਚਲੇ ਗਈ ਜੀ, ਭੱਜ ਗਈ ਹੈ, ਜਦ ਕਿ Kanchanpreet Kaur ਕਿਤੇ ਨਹੀਂ ਸੀ ਗਈ।
ਹੂੰ। ਹੂੰ।
ਅੱਜ ਤੁਹਾਡੇ ਸਾਹਮਣੇ ਆ।
ਜੀ।
ਜੇ ਕੋਈ ਬਾਹਰ ਬੰਦਾ ਭੱਜਿਆ ਤਾਂ ਦੁਬਾਰਾ ਇੰਨੀ ਜਲਦੀ, ਜਿਹਦੇ ਪਿੱਛੇ ਇਹਨਾਂ ਨੇ ਪੁਲਿਸ ਜਿਹੜੀ ਇੰਨੀ ਲਾਈ ਹੋਈ ਆ, ਕਿ ਉਹ ਦੁਬਾਰਾ ਐਂਟਰ ਕਿੱਦਾਂ ਹੋਏਗੀ?
ਹੂੰ। ਜੀ।
ਸਮਝਦੇ ਹੋ ਨਾ ਵੀ ਇਹ ਖੇਡ ਬਣ ਗਈ ਕਿ ਜਦ ਜੀ ਚਾਹਿਆ ਤੁਸੀਂ ਵਾਇਆ ਨੇਪਾਲ ਨਿਕਲ ਗਏ, ਫੇਰ ਆ ਗਏ।
ਹੂੰ।
ਇਹ ਖੇਡ ਚੱਲ ਰਹੀ ਹੈ ਸਰ, ਇਹ ਕੋਈ ਲੁਕਣ ਮੀਚੀ ਚੱਲ ਰਹੀ ਹੈ, ਬੱਚਿਆਂ ਦੀ ਖੇਡ ਚੱਲ ਰਹੀ ਹੈ?
ਜੀ। ਹੂੰ।
ਨਹੀਂ। ਤਾਂ ਅੱਜ ਕੰਚਨਪ੍ਰੀਤ ਨੇ, ਕਿਉਂਕਿ ਦੇਖੋ ਗ੍ਰਿਫਤਾਰੀ ਸਟੇ ਹੋ ਗਈ, ਤਿੰਨ ਕੇ ਚਾਰ ਮੁਕੱਦਮੇ ਸੀ।
ਹੂੰ।
ਜਦੋਂ ਗ੍ਰਿਫਤਾਰੀ ਸਟੇ ਹੋ ਜਾਂਦੀ ਆ, ਪਰ ਜਿਹੜੀ ਇਨਵੈਸਟੀਗੇਸ਼ਨ ਉਹ ਸਟੇ ਨਹੀਂ ਹੁੰਦੀ। ਕੋਰਟ ਤੁਹਾਨੂੰ ਕਹਿੰਦਾ ਕਿ ਜਾਓ ਬਾਈ ਇਨਵੈਸਟੀਗੇਸ਼ਨ ਜੁਆਇਨ ਕਰੋ, ਤਾਂ ਤੁਹਾਨੂੰ ਜਾਣਾ ਪੈਂਦਾ।
ਜੀ। ਹੂੰ।
Kanchanpreet Kaur ਮੇਰੇ ਖਿਆਲ ਦੇ ਨਾਲ ਅੱਜ Virsa Singh Valtoha ਦੀ ਰਿਹਾਇਸ਼ ਤੇ ਬੈਠੇ ਸਨ, ਮੈਨੂੰ ਇਉਂ ਲੱਗਿਆ ਉਹਨਾਂ ਦਾ ਘਰ-ਬਾਰ ਦੇਖ ਕੇ, ਕਿਉਂਕਿ ਕਈ ਥਾਵਾਂ ਤੇ ਮੈਂ ਦੇਖਿਆ ਜਾਂ ਕਿਸੇ ਦੇ ਘਰ ਬੈਠੇ ਜ਼ਰੂਰ ਸਨ ਨੇਤਾ ਦੇ, ਤਾਂ Virsa Singh Valtoha ਵੀ ਹਾਜ਼ਰ ਸਨ।
ਜੀ। ਹੂੰ। ਜੀ।
ਤਾਂ ਹੁਣ ਉਹ ਇਨਵੈਸਟੀਗੇਸ਼ਨ ਜੁਆਇਨ ਕਰਨਗੇ। ਇਨਵੈਸਟੀਗੇਸ਼ਨ ਜੁਆਇਨ ਕਰ ਲਈ ਤਾਂ ਉਸ ਤੋਂ ਬਾਅਦ ਸਰਕਾਰ ਆਪਣੇ ਇੱਕ ਵਾਰੀ ਫੇਰ ਉੱਥੇ ਜਾ ਕੇ ਰਿਪੋਰਟ ਰੱਖੇਗੀ ਕਿ ਬਾਈ ਸਾਨੂੰ ਹਿਰਾਸਤ ਚਾਹੀਦੀ ਹੈ ਕਿ ਨਹੀਂ ਚਾਹੀਦੀ।
ਹੂੰ। ਜੀ।
ਪਰ Kanchanpreet Kaur ਨੇ ਐਲਾਨ ਕਰ ਦਿੱਤਾ ਕਿ ਮੈਂ ਆਪਣਾ ਹਲਕਾ ਛੱਡ ਕੇ ਨਹੀਂ ਜਾ ਰਹੀ, ਕੇਸ ਪਾਉਣੇ ਜੋ ਮਰਜ਼ੀ ਆ।
ਹੂੰ। ਹੂੰ।
ਤਾਂ ਮਤਲਬ ਕਿ ਸਤਾਈ ਵਾਸਤੇ ਉਮੀਦਵਾਰ ਤੇ ਐਲਾਨੇ ਜਾ ਚੁੱਕੇ ਆ, ਤਾਂ ਸਤਾਈ ਵਾਸਤੇ ਸਮਝ ਲਓ ਕਿ ਫਾਈਟ ਸ਼ੁਰੂ ਆ ਉੱਥੇ।
ਜੀ।
ਉਸ ਹਲਕੇ ਦੀ ਸਤਾਈ ਤੱਕ ਜਿਹੜੀ ਉਹ ਲੜਾਈ ਆ ਉਹ ਚੱਲਦੀ ਰਹੇਗੀ, ਚੱਲਦੀ ਰਹੇਗੀ, ਕਿਉਂਕਿ ਸੰਧੂ ਸਾਹਿਬ ਜਿੱਤ ਗਏ, ਠੀਕ ਹੈ ਜੀ, ਤਾਂ ਜਿਮਨੀ ਚੋਣ ਖਤਮ ਹੋ ਗਈ, ਪਰ ਉਹ ਫਾਈਟ ਫੇਰ ਸ਼ੁਰੂ ਹੋ ਗਈ।
ਹੂੰ। ਜੀ।
ਹੂੰ।
ਜਿਹੜਾ ਉਹਨਾਂ ਨੇ ਅੱਜ ਐਲਾਨ ਕੀਤਾ, ਉਮੀਦਵਾਰ ਦਾ ਐਲਾਨ ਪਹਿਲਾਂ ਹੀ ਕਰ ਦਿੱਤਾ ਸੁਖਬੀਰ ਸਿੰਘ ਬਾਦਲ ਹੋਰਾਂ ਨੇ।
ਜੀ। ਜੀ।
ਉਹ ਤੇ ਸਾਲ ਸਾਲ ਦੋ ਦੋ ਸਾਲ ਪਹਿਲਾਂ ਹੀ ਕਰ ਜਾਂਦੇ ਨੇ ਕਿ ਫਲਾਣੇ ਨੂੰ ਦੇਤੀ ਹੈ ਟਿਕਟ।
ਬਸ ਲੱਗੇ ਰਹੋ ਤੁਸੀਂ, ਤਿਆਰੀ ਕਰੋ।
ਹਾਂਜੀ, ਤਾਂ ਮਤਲਬ ਕਿ ਉੱਥੇ ਜਿਹੜਾ Tarn Taran ਦਾ ਮਾਹੌਲ ਆ ਇਦਾਂ ਹੀ ਗਰਮ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ।
ਜੀ।
ਬਾਕੀ ਦੇਖੋ, ਇਨਵੈਸਟੀਗੇਸ਼ਨ ਤੇ ਜੁਆਇਨ ਕਰਨੀ ਪਵੇਗੀ।
ਹੂੰ।
ਇਹ ਦੇਖਣਾ ਯੋਗ ਹੋਏਗਾ ਕਿ ਕੀ ਹੁਣ ਉਸ ਇਨਵੈਸਟੀਗੇਸ਼ਨ ਨੂੰ ਜੁਆਇਨ ਕਰਨ ਤੋਂ ਬਾਅਦ ਪੰਜਾਬ ਪੁਲਿਸ ਜਿਹੜੀ ਹੈ ਸੰਤੁਸ਼ਟ ਹੁੰਦੀ ਹੈ। ਪੰਜਾਬ ਪੁਲਿਸ ਤੇ ਕਾਹਦੀ, ਸਰਕਾਰ ਹੀ ਕਹਿ ਲਓ, ਜਾਂ ਫਿਰ ਉਹ ਕੋਈ ਹੋਰ ਅੜਿੱਕਾ ਜਾਂ ਟੁਚਰ ਡਾਉਂਦੇ ਨੇ।
ਸਰਕਾਰੀ ਬਿਲਕੁਲ। ਜੀ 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 ਚਲੋ ਇੱਕ ਛੋਟੀ ਜਿਹੀ ਅਪਡੇਸ਼ਨ ਕਰ ਦਿੰਦੇ ਹਾਂ ਅਮਰੂਕ ਸਿੰਘ ਜੀ।
ਹਾਂਜੀ, ਉਹ ਦੇਖੋ ਜੀ, D block Ranjit avenue Virsa Singh Valtoha ਦੇ ਘਰ ਸੀ ਅੱਜ। ਤਾਂ ਦੇਖ ਲਓ, ਮਤਲਬ ਕਿ ਅਸੀਂ ਵੀ ਨਾ ਖਬਰਾਂ ਦੀ ਦੁਨੀਆ 'ਚ ਰਹਿ ਰਹਿ ਕੇ ਇਹਨਾਂ ਦੇ ਘਰ ਵੀ ਸਿਆਣ ਲੈਂਦੇ ਲੀਡਰਾਂ ਦੇ ਕਿਆ ਕਿੱਥੇ ਬੈਠੇ ਆ।
ਹੂੰ। ਜੀ।
ਤਾਂ ਬਈ ਇਹ ਇੰਟਰਸਟਿੰਗ ਹੁੰਦੀਆਂ ਨੇ ਚੀਜ਼ਾਂ।
ਹੂੰ।
ਇਹਨਾਂ ਦੇ ਘਰ ਤੁਸੀਂ ਦੇਖਿਓ, ਫਿਰ ਪਤਾ ਲੱਗਦਾ ਯਾਰ ਘਰ ਕਿਆ ਚੀਜ਼ ਹੈ।
ਹੂੰ। ਘਰ ਏਦਾਂ ਹੁੰਦੇ।
ਘਰ ਤਾਂ ਵੈਸੇ ਸਾਰਿਆਂ ਦੇ ਪਿਆਰੇ ਹੁੰਦੇ ਨੇ, ਇਹਨਾਂ ਦੇ ਘਰ।
ਜੀ।